ਗੁਰਜੀਤ ਔਜਲਾ ਸਾਹਿਬ ਇੱਕ ਇਨਫੋਰਮੇਸ਼ਨ ਦੇ ਰਹੇ ਨੇ, ਉਹ ਕਹਿੰਦੇ ਕਿ ਸੇਵਾ ਮੁਕਤੀ ਵਾਲਾ ਕੰਮ ਇਹ ਜਿਹੜੀ ਉਮਰ ਦੀ ਸੀਮਾ ਸੀ ਉਹ ਵਧਾਉਣ ਲੱਗੇ ਨੇ। ਪਹਿਲਾਂ ਹੀ ਆਪਣੇ ਤੇ ਬੜੇ ਮਸਲੇ ਆ, ਹੁਣ ਬਾਹਰ ਵਾਲਾ ਮਸਲਾ ਕਿੰਨਾ ਪਿਆ, ਰੋਜ਼ਗਾਰ ਜਿਹੜੇ ਪੜ੍ਹੇ ਲਿਖੇ ਨਵੇਂ ਆ ਉਹਨਾਂ ਨੂੰ ਮਿਲ ਨਹੀਂ ਰਿਹਾ, ਅਤੇ ਜੇ ਸੇਵਾ ਮੁਕਤੀ ਵਾਲਾ ਉਮਰ ਇਹ ਫੇਰ ਵਧਾ ਦਿੰਦੇ ਆ ਅਤੇ ਫੇਰ ਮੈਨੂੰ ਲੱਗਦਾ ਜੀ ਇਹ ਆਰਥਿਕ ਤੌਰ 'ਤੇ ਤਾਂ ਫੇਰ ਜਿਹੜਾ ਇਹ ਪਾੜਾ ਵੀ ਵੱਧ ਜਾਣਾ, ਬੇਰੁਜ਼ਗਾਰੀ ਵਾਲਾ ਕੰਮ ਵੀ ਵੱਧ ਜਾਣਾ।
ਸਰ, ਜਿਹੜੀ ਤੁਸੀਂ ਗੱਲ ਕਰ ਰਹੇ ਜੇ,
ਜੀ।
ਤੁਸੀਂ ਉਦੋਂ ਨਹੀਂ ਸੀ ਆਏ ਜਿਸ ਵੇਲੇ ਇਹਨਾਂ ਨੇ ਰਿਟਾਇਰ ਬੰਦੇ ਰੱਖਣੇ ਸਟਾਰਟ ਕੀਤੇ ਪਟਵਾਰੀ ਕਾਨੂੰਗੋ, ਅਸੀਂ ਉਸ ਵੇਲੇ ਵਿਰੋਧ ਕੀਤਾ ਸੀਗਾ ਕਿ ਠੀਕ ਹੈ, ਉਹਨਾਂ ਕੋਲ ਤਜਰਬਾ ਹੋਏਗਾ, ਉਹਨਾਂ ਕੋਲ ਤਜਰਬਾ ਹੋਏਗਾ ਕੰਮ ਕਰਦਾ, ਪਰ ਤੁਸੀਂ ਆਪਣੇ ਟ੍ਰੇਨੀ ਬੰਦੇ ਆ ਜਿਹੜੇ, ਉਹਨਾਂ ਨੂੰ ਤਜਰਬਾ ਦਿਓ ਨਾ।
ਹੂੰ ਜੀ। ਹੂੰ ਬਿਲਕੁਲ। ਹੂੰ ਦਿਓ, ਬਿਲਕੁਲ।
ਠੀਕ ਹੈ ਜੀ, ਉਹਨਾਂ ਨੂੰ ਤੁਸੀਂ ਕੰਮ ਦੇ ਕਾਬਲ ਕਰੋ, ਜਲਦੀ ਤੋਂ ਜਲਦੀ ਉਹਨਾਂ ਤੋਂ ਕੰਮ ਲਵੋ।
ਜੀ।
ਵੀ ਇਸ ਤਰ੍ਹਾਂ ਤਾਂ ਬੇਰੁਜ਼ਗਾਰਾਂ ਦਾ ਤੁਸੀਂ ਹੱਕ ਮਾਰ ਰਹੇ ਹੋ।
ਬਿਲਕੁਲ।
ਤੇ ਜਿਹੜਾ ਬੰਦਾ ਰਿਟਾਇਰ ਹੋ ਚੁੱਕਾ, ਜਿਹੜਾ ਬੰਦਾ ਸਾਰੇ ਲਾਭ ਭੱਤੇ ਲੈ ਚੁੱਕ ਲੈ ਚੁੱਕਾ, ਉਹਨੂੰ ਡਰ ਕਾਹਦਾ?
ਹੂੰ ਬਿਲਕੁਲ, ਖੁੱਲ੍ਹ ਕੇ ਖੇਡੇ।
ਅਸੀਂ ਇਹ ਗੱਲਾਂ ਉਸ ਵੇਲੇ ਕੀਤੀਆਂ ਸਨ।
ਹੂੰ
ਹੁਣ ਜਿੱਥੋਂ ਤੱਕ ਬੇਰੁਜ਼ਗਾਰੀ ਦੀ ਗੱਲ ਹੈ, ਲਓ ਮੈਂ ਤੁਹਾਨੂੰ ਇੱਕ ਤਾਜ਼ਾ ਅੰਕੜਾ ਦੱਸਦਾ। ਆ ਜਿਹੜਾ ਇੱਕ ਸੈਂਪਲ ਸਰਵੇ ਦੀ ਰਿਪੋਰਟ ਹੋਈ ਆ, ਆ ਹੁਣ ਪਿੱਛੇ ਜੇ ਆਈ ਆ, ਨੈਸ਼ਨਲ ਸੈਂਪਲ ਸਰਵੇ ਦੇ ਵਿੱਚ ਪੰਜਾਬ ਦੀ ਬੇਰੁਜ਼ਗਾਰੀ ਦਰ ਚੌਦਾਂ ਪੁਆਇੰਟ ਨੌਂ ਆ, ਪੰਦਰਾਂ,
ਜੀ। ਹੂੰ ਜੀ।
ਤੇ ਕੌਮੀ ਇੱਕੀ ਆ। ਕਿਸੇ ਸਮੇਂ ਮੈਂ ਦੇਖਿਆ ਸੀਗਾ, ਅੱਜ ਤੋਂ ਲਾ ਲਓ ਕਿ ਦੋ ਸਾਲ ਪਹਿਲਾਂ, ਉਦੋਂ ਇਹ ਬੇਰੁਜ਼ਗਾਰੀ ਦਰ ਜਿਹੜੀ ਸੀ ਕਿ ਸ਼ਾਇਦ ਅੱਧ ਪਚੱਧ ਚ ਤੁਰੀ ਫਿਰਦੀ ਸੀ।
ਹੂੰ ਮਤਲਬ ਅੱਧ ਪਰਸੈਂਟ ਹੋਰ ਵੱਧ ਗਈ।
ਇਹਦਾ ਮਤਲਬ ਇਹ ਹੈ ਕਿ ਹਾਂਜੀ, ਤੇ ਇਹਦਾ ਮਤਲਬ ਹੈ ਕਿ ਅਸੀਂ ਬਹੁਤ ਜਲਦੀ ਹੋ ਸਕਦਾ ਕਿ ਨੈਸ਼ਨਲ ਅਨਇੰਪਲੋਇਮੈਂਟ ਜਿਹੜੀ ਦਰ ਹੈ, ਅਸੀਂ ਉਹਨੂੰ ਪਿੱਛੇ ਛੱਡ ਜਾਂਗੇ।
ਹੂੰ ਜੀ। ਬਿਲਕੁਲ, ਜਿਹੜੇ ਹਿਸਾਬ ਨਾਲ ਵੱਧ ਰਹੇ ਹਾਂ, ਤੀਜਾ ਹਿੱਸਾ ਤੇ ਰਹਿ ਗਿਆ, ਆਪਾਂ ਦੋ ਹਿੱਸੇ ਤੇ ਵੱਧ ਗਏ ਹਾਂ ਫਿਰ ਉਸ ਹਿਸਾਬ ਨਾਲ।
ਹਾਂਜੀ, ਆ ਕੱਲ ਮੈਂ ਸੁਣ ਰਿਹਾ ਸੀਗਾ ਕਿ ਐਨ ਆਰ ਆਈ ਸਭਾ ਦੇ ਵਿੱਚ ਇੱਕ ਸਮਾਗਮ ਸੀ, ਉੱਥੇ ਕਿਸੇ ਸੱਜਣ ਨੇ ਕਮਾਲ ਦੀ ਜਾਣਕਾਰੀ ਦਿੱਤੀ।
ਜੀ।
ਉਹਨੇ ਆਖਿਆ ਕਿ ਟਰੰਪ ਦਾ ਪਲਾਨ ਹੈ ਕਿ ਚਾਰ ਸਾਲਾਂ 'ਚ ਦੋ ਲੱਖ ਗੈਰ ਕਾਨੂੰਨੀ ਇੰਡੀਅਨ ਡਿਪੋਰਟ ਕਰਨੇ ਨੇ।
ਹੂੰ ਜੀ।
ਇਹ ਮਤਲਬ ਕਿ ਆਉਂਦੇ ਰਹਿਣਗੇ। ਆ ਤਿੰਨ ਚਾਰ ਤੇ ਰਾਤੀਂ ਆਏ ਨੇ ਸ਼ਾਇਦ,
ਹੂੰ ਆਏ ਆ ਬਿਲਕੁਲ, ਚਾਰ।
ਚਾਰ ਆਏ ਜਿਹੜੇ ਪਨਾਮਾ 'ਚ ਨਜ਼ਰਬੰਦ ਸੀਗੇ।
ਹਾਂਜੀ ਹਾਂਜੀ। ਹੂੰ
ਤੇ ਜੇ ਆਪਾਂ ਹੁਣ ਹੱਥੋਂ ਸੁੱਟੇ ਮੰਨ ਲਈਏ ਤਾਂ ਦੋ ਲੱਖ ਚੋਂ ਲੱਖ ਤੇ ਸਾਡਾ ਪੰਜਾਬੀ ਬੇਰੁਜ਼ਗਾਰ ਆ ਕੇ ਕਤਾਰ 'ਚ ਇਹ ਲੱਗ ਜਾਣਾ।
ਹੂੰ ਪਹਿਲਾਂ ਹੀ ਆ ਤੇ ਲੱਖ ਹੋਰ ਉੜ ਜਾਣਾ।
ਪੰਜਾਹ ਪਰਸੈਂਟ ਤੇ ਪੰਜਾਬੀ ਹੁੰਦੀ ਆ।
ਜੀ ਜੀ, ਹੁੰਦੇ ਆ ਬਿਲਕੁਲ।
ਤਾਂ ਤੁਸੀਂ ਇਹ ਦੇਖੋ ਕਿ ਸਾਡੀ ਬੇਰੁਜ਼ਗਾਰੀ ਦਰ ਜਾ ਕਿੱਧਰ ਨੂੰ ਰਹੀ ਆ।
ਹੂੰ
ਉੱਤੋਂ ਹੁਣ ਜਿਹੜੀ ਗੁਰਜੀਤ ਔਜਲਾ ਜੀ ਨੇ ਗੱਲ ਕਹੀ ਆ, ਉਹ ਕਹਿੰਦੇ ਕਿ ਇਹ ਜੋ ਰਿਟਾਇਰਮੈਂਟ ਦੀ ਹੱਦ ਆ, ਉਮਰ ਹੱਦ ਆ, ਉਸ ਨੂੰ ਅਠਵੰਜਾ ਤੋਂ ਵਧਾ ਕੇ ਸੱਠ ਸਾਲ ਕਰਨ ਜਾ ਰਹੇ ਨੇ।
ਜੀ। ਹੂੰ ਸੱਠ ਸਾਲ ਕਰਨ ਜਾ ਰਹੇ ਆ, ਬਿਲਕੁਲ।
ਇਹ ਇੱਕ ਮੈਂਬਰ ਪਾਰਲੀਮੈਂਟ ਕਹਿ ਰਿਹਾ, ਅਸੀਂ ਨਹੀਂ ਕਹਿ ਰਹੇ ਆਪਣੇ ਕੋਲੋਂ।
ਹੂੰ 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 ਜੀ।
ਤੇ ਸਰਕਾਰ ਨੂੰ ਇਹਦੇ ਤੇ ਸਪਸ਼ਟੀਕਰਨ ਦੇਣਾ ਚਾਹੀਦਾ ਹੈ ਨਾ ਜੀ, ਸਪਸ਼ਟੀਕਰਨ ਦੇਣਾ ਚਾਹੀਦਾ ਹੈ ਜੀ ਕਿ ਕੀ ਐਸੀ ਕੋਈ ਯੋਜਨਾ, ਸਕੀਮ ਪਾਈਪਲਾਈਨ 'ਚ ਹੈ?
ਜੀ। ਹੂੰ
ਜੇ ਹੈ ਤਾਂ ਇਹ ਬਹੁਤ ਕਹਿ ਲਈਏ ਕਿ ਵਿਰੋਧ ਦੇ ਕਾਬਲ ਹੈ,
ਵਿਰੋਧ ਦੇ ਕਾਬਲ ਹੈ, ਬਿਲਕੁਲ ਵਿਰੋਧ ਹੋਣਾ ਵੀ ਬਣਦਾ ਤੇ ਹੋਣਾ ਵੀ ਹੈ ਜੀ।
ਇਹਦਾ ਵਿਰੋਧ ਹੋਣਾ ਚਾਹੀਦਾ ਕਿ ਰੁਜ਼ਗਾਰ ਤੁਸੀਂ ਘੱਟ ਪੈਦਾ ਕਰ ਰਹੇ ਹੋ, ਬੇਰੁਜ਼ਗਾਰੀ ਵੱਧ ਰਹੀ ਹੈ ਤੇ ਉਲਟਾ ਤੁਸੀਂ ਇਹ ਕਿ ਜਲਦੀ ਜਲਦੀ ਸਾਨੂੰ ਭਰਤੀਆਂ ਨਾ ਕਰਨੀਆਂ ਪੈਣ, ਤੁਸੀਂ ਇਹ ਰਸਤਾ ਕੱਢਣ ਜਾ ਰਹੇ ਹੋ।
ਹੂੰ ਹੂੰ ਹੂੰ
ਤੇ ਇਹਦੇ ਤੇ ਸਰਕਾਰ ਪਹਿਲਾਂ ਤਾਂ ਸਪਸ਼ਟ ਕਰੇ ਕਿ ਕੀ ਮੈਂਬਰ ਪਾਰਲੀਮੈਂਟ ਝੂਠ ਬੋਲ ਰਿਹਾ ਜਾਂ ਸੱਚ ਬੋਲ ਰਿਹਾ।
ਸੱਚ ਬੋਲ ਰਿਹਾ ਜੀ।
ਤੇ ਜੇ ਉਹ ਸੱਚ ਬੋਲ ਰਿਹਾ ਫਿਰ ਇਸ ਦਾ ਵਿਰੋਧ ਹੋਣਾ ਚਾਹੀਦਾ ਮੇਰੇ ਖਿਆਲ ਨਾਲ ਜੀ।
ਹੂੰ ਜੀ ਜੀ। ਮਿੰਟੂ ਜੀ, ਮਨਜੀਤ ਪਰਮਾਰ ਜੀ ਕਹਿ ਰਹੇ ਨੇ ਕਿ ਬਾਈ ਜੀ ਇੱਕ ਰਿਪੋਰਟ ਪੜ੍ਹੀ ਕਿ ਇੰਡੀਆ ਵਿੱਚ ਸੌ ਕਰੋੜ ਲੋਕਾਂ ਦੀ ਇਨਕਮ ਜਿਹੜੀ ਐਵਰੇਜ ਅੱਠ ਹਜ਼ਾਰ ਹੈ ਕਹਿੰਦੇ, ਤਾਂ ਇਹਦਾ ਮਤਲਬ ਕਹਿੰਦੇ ਪਰਚੇਜ਼ਿੰਗ ਪਾਵਰ ਜਿਹੜੀ ਉਹ ਖਤਮ ਹੋ ਰਹੀ ਆ, ਤੇ ਜਦੋਂ ਇਨਕਮ
ਹੂੰ ਉਹਦਾ ਦੇਖੋ ਜਿਹੜਾ ਸਿੱਧਾ ਤਾਲੁਕ ਹੈ, ਗੱਲ ਇਹ ਹੈ ਕਿ ਅਸੀਂ ਇੱਕ ਕੰਜਪਸ਼ਨ ਬੇਸਡ ਇਕਨੋਮੀ ਆ,
ਹੂੰ
ਠੀਕ ਹੈ ਜੀ, ਕੰਜ਼ਿਊਮ ਕਰ ਜਾਂਦੇ ਹਾਂ ਅਸੀਂ।
ਜੀ। ਹੂੰ
ਇਹ ਗੱਲ ਇਹਨਾਂ ਦੀ ਬਿਲਕੁਲ ਸਹੀ ਹੈ ਕਿ ਪਰਚੇਸਿੰਗ ਪਾਵਰ ਤੇ ਅਸਰ ਪਏਗਾ ਜਿੰਨੀ ਇਨਕਮ ਲੋ ਹੋਏਗੀ।
ਹੂੰ ਬਿਲਕੁਲ।
ਹੁਣ ਇਨਕਮ ਲੋ ਆ ਤਦ ਵੀ ਸਰਕਾਰ ਜ਼ਿੰਮੇਵਾਰ ਹੈ, ਤੇ ਜੇ ਉਹ ਹਾਈ ਕਰਦੀ ਹੈ ਤਾਂ ਤਦ ਵੀ ਜ਼ਿੰਮੇਵਾਰ ਹੈ।
ਹੂੰ
ਤਾਂ ਇਹਦਾ ਲਿੰਕ ਜਾ ਕੇ ਜਿਹੜਾ ਰੁਜ਼ਗਾਰ ਨਾਲ ਹੀ ਜੁੜਦਾ, ਜਿਸ ਵਿਸ਼ੇ ਤੇ ਆਪਾਂ ਗੱਲ ਕਰ ਰਹੇ ਹਾਂ ਕਿ ਜੇ ਪਰਚੇਸਿੰਗ ਪਾਵਰ ਵਧੇਗੀ, ਲੋਕ ਖਰਚ ਜ਼ਿਆਦਾ ਕਰਨਗੇ, ਤਾਂ ਫਿਰ ਸਾਡਾ ਮੈਨੂਫੈਕਚਰਿੰਗ ਸੈਕਟਰ ਹੈ ਜਿਹੜਾ ਉਹ ਮਜ਼ਬੂਤ ਹੋਏਗਾ।
ਜੀ ਬਿਲਕੁਲ। ਹੂੰ ਹੂੰ ਜੀ
ਕਿਉਂਕਿ ਤੁਸੀਂ ਕਾਰਖਾਨਾ ਤਾਂ ਸਰ ਮਾਰੂਥਲ 'ਚ ਵੀ ਲੱਗ ਜੂਗਾ, ਜਿਹੜੇ ਕਾਰਖਾਨੇਦਾਰ ਪਏ ਨੇ ਦੁਨੀਆ ਦੇ ਉਹ ਤੁਹਾਨੂੰ ਮਾਰੂਥਲ 'ਚ ਵੀ ਲਾ ਦੇਣਗੇ ਜੀ ਕਾਰਖਾਨਾ।
ਬਿਲਕੁਲ, ਡਿਮਾਂਡ ਹੋਣੀ ਚਾਹੀਦੀ ਉੱਥੇ। ਹੂੰ ਜੀ, ਡਿਮਾਂਡ ਹੋਣੀ ਚਾਹੀਦੀ।
ਉਹਨਾਂ ਕੋਲ ਡਿਮਾਂਡ ਹੋਣੀ ਚਾਹੀਦੀ ਹੈ। ਸਾਡੇ ਕੋਲ ਡਿਮਾਂਡ ਜਿਹੜੀ ਹੈਗੀ ਆ ਤੇ ਇਸ ਡਿਮਾਂਡ ਨੂੰ ਅਸੀਂ ਹੋਰ ਵਧਾ ਸਕਦੇ ਹਾਂ।
ਹੂੰ
ਅਸੀਂ ਆਪਣੀ ਜੀ ਡੀ ਪੀ ਨੂੰ ਅਸੀਂ ਅੱਗੇ ਉਹਦੀ ਗਰੋਥ ਰੇਟ ਨੂੰ ਵਧਾ ਸਕਦੇ ਹਾਂ, ਰੁਜ਼ਗਾਰ ਵਧਾ ਸਕਦੇ ਹਾਂ।
ਜੀ।
ਪਰ ਗੱਲ ਇਹ ਆ ਕਿ ਬਈ ਸਾਡੇ ਜਿਹੜੇ ਨੇਤਾ ਨੇ ਉਹ ਫੇਲ ਕਰ ਰਹੇ ਨੇ ਵਾਰ-ਵਾਰ।
ਹੂੰ ਸ਼ਾਇਦ ਇੰਨੇ ਗਹਿਰਾਈ ਨਾਲ ਸੋਚਦੇ ਹੀ ਨਹੀਂ ਇਹਨਾਂ ਚੀਜ਼ਾਂ ਨੂੰ ਜੀ।
ਇਹ ਮੇਕ ਇਨ ਇੰਡੀਆ ਵਗੈਰਾ ਲਿਆਏ ਸੀ, ਕਨਸੈਪਟ ਅੱਛੇ ਸੀਗੇ ਇਹਨਾਂ ਦੇ, ਪਰ ਫੇਲ ਕਰ ਗਏ ਕਿਤੇ ਨਾ ਕਿਤੇ ਸਾਹਿਬ।
ਹੂੰ ਫੇਲ ਹੋ ਗਏ ਜੀ।
ਕਿਉਂਕਿ ਅੱਜ ਵੀ ਜੇ ਤੁਸੀਂ ਦੇਖੋਗੇ ਤਾਂ ਸ਼ਾਇਦ ਇੱਕ ਸੌ ਦੋ ਬਿਲੀਅਨ ਜਿਹੜਾ ਹੈ ਨਾ ਚਾਈਨਾ, ਉਹ ਸਾਡੇ ਮੁਕਾਬਲੇ ਵੱਧ ਇੱਥੇ ਬਾਜ਼ਾਰ ਚੋਂ ਐਕਸਪੋਰਟ ਕਰਕੇ ਪੈਸਾ ਕਮਾ ਰਿਹਾ।
ਹੂੰ
ਉਹਦਾ ਕਾਰਨ ਇਹੀ ਹੈ ਕਿ ਅਸੀਂ ਚਾਈਨਾ ਤੇ ਨਿਰਭਰ ਹਾਂ ਬਿਲਕੁਲ।
ਜੀ। ਹੂੰ
ਇਹ ਵੀ ਕਹਿ ਲਓ ਕਿ ਵਰਲਡ ਆਰਡਰ ਦਾ ਹੀ ਸਿਸਟਮ ਬਣਾਇਆ ਹੋਇਆ ਡਬਲਿਊ ਟੀ ਓ ਦੇ ਤਹਿਤ ਕਿ ਦੇਸ਼ਾਂ ਦੀ ਨਿਰਭਰਤਾ ਇੱਕ ਦੂਜੇ ਤੇ ਬਹੁਤ ਜ਼ਿਆਦਾ ਹੋ ਗਈ। ਤੇ ਆਤਮ ਨਿਰਭਰ ਭਾਰਤ ਮੋਦੀ ਸਾਹਿਬ ਦਾ ਸਲੋਗਨ ਤੇ ਹੈ, ਪਰ ਆਤਮ ਨਿਰਭਰ ਕਿਵੇਂ ਬਣੇਗਾ?
ਜੀ। ਹੂੰ
ਉਹਨਾਂ ਦੇ ਕੋਲ ਇਸ ਚੀਜ਼ ਦਾ ਕੋਈ ਕਹਿ ਲਓ ਕਿ ਰੋਡ ਮੈਪ ਨਹੀਂ ਹੈਗਾ।
ਕਿਆ ਸਹੀ ਗੱਲ ਹੈ ਕਿ ਨਕਸ਼ਾ ਹੀ ਨਹੀਂ ਹੈ ਬਿਲਕੁਲ।
ਤਾਂ ਸਾਡੇ ਇੱਥੇ ਇਹ ਇਹਨਾਂ ਦੀ ਗੱਲ ਦਰੁਸਤ ਹੈ ਕਿ ਜੇ ਪਰਚੇਸਿੰਗ ਪਾਵਰ ਕਮਜ਼ੋਰ ਹੋਏਗੀ ਤਾਂ ਇਹਦਾ ਅਸਰ ਸਿੱਧਾ ਜਾ ਕੇ ਇਕਨੋਮੀ ਅਤੇ ਰੁਜ਼ਗਾਰ ਤੇ ਪੈਂਦਾ ਹੈ।
ਰੁਜ਼ਗਾਰ ਤੇ ਪਏਗਾ, ਬਿਲਕੁਲ ਮਿੰਟੂ ਜੀ, ਬਿਲਕੁਲ ਜੀ। ਕਾਲਮ ਸਾਹਿਬ ਵੀ ਕਹਿ ਰਹੇ ਨੇ ਕਿ ਪਚਾਸੀ ਕਰੋੜ ਤਾਂ ਬਲੋ ਪਾਵਰਟੀ ਲਾਈਨ ਕਹਿੰਦੇ ਤੈਅ ਕਰ ਦਿੱਤਾ, ਰਾਸ਼ਨ ਮੁਫਤ ਮਿਲ ਰਿਹਾ। ਇਹ ਇਹ ਚੀਜ਼ਾਂ ਖੈਰ ਆਪਾਂ ਵੇਖ ਰਹੇ ਹਾਂ ਸਾਰੀਆਂ। ਮਲੂਕ ਸਿੰਘ ਜੀ, ਤੁਹਾਡੀ ਹਾਜ਼ਰੀ ਕਬੂਲ ਹੈ ਜੀ, ਸ਼ੁਕਰੀਆ। ਅੱਧਾ ਘੰਟਾ ਹੋਰ ਰੁਕੋ, ਅਸੀਂ ਤੇ ਗੁਜ਼ਾਰਿਸ਼ ਕਰਦੇ ਹਾਂ ਤੇ ਪ੍ਰੋਗਰਾਮ ਨੂੰ ਸ਼ੇਅਰ ਵੀ ਕਰ ਦਿਓ ਸਾਰੇ ਜਾਣੇ ਥੋੜ੍ਹਾ ਜਿਹਾ। ਮਿੰਟੂ ਜੀ, ਆਪਾਂ ਇਹਨਾਂ ਗੱਲਾਂ ਦੇ ਨਾਲ ਨਾਲ ਥੋੜ੍ਹੀ ਜਿਹੀ ਪੁਲਿਸ ਬਾਰੇ ਵੀ ਗੱਲ ਕਰ ਲਈਏ।
ਇੱਕ ਕਹਿੰਦੇ ਕਿ ਗੁਰਦੇਵ ਜੱਸਲ ਹੋਰਿਆਂ ਦਾ ਗਰੋਹ, ਉਹ ਦੀ ਗੱਲਬਾਤ ਹੋਈ, ਉਹ ਫੜਿਆ ਗਿਆ ਤੇ ਉਹਦੇ ਵਿੱਚ ਫਿਰ ਇੱਕ ਪੁਲਿਸ ਵਾਲੇ ਦੀ ਰੰਗਦਾਰੀ ਦੇ ਵਿੱਚ ਰੰਗਿਆ ਗਿਆ ਫਿਰ। ਤਾਂ ਜਦੋਂ ਕੋਈ ਇੱਦਾਂ ਦੀ ਗੱਲ ਹੁੰਦੀ ਹੈ, ਵਿੱਚ ਪੁਲਿਸ ਵਾਲੇ ਜਾਂ ਪੁਲਿਸ ਵਿੱਚ ਕਿਵੇਂ ਇਨਵੋਲਵ ਹੋ ਜਾਂਦੀ ਹੈ? ਇਹ ਚੀਜ਼ਾਂ ਕਿਉਂ ਨਹੀਂ ਘਟ ਰਹੀਆਂ?
ਨਹੀਂ, ਦੇਖੋ, ਗੱਲ ਇਹ ਆ ਕਿ ਇਹ ਪਹਿਲਾ ਮੌਕਾ ਹੈ ਜਦੋਂ ਪੁਲਿਸ ਨੇ ਆਪਣਾ ਪੁਲਿਸ ਵਾਲਾ ਰੰਗਦਾਰੀ ਵਾਲੇ ਖੇਡ 'ਚ ਰੰਗੇ ਹੱਥੀਂ ਫੜਿਆ।
ਹੂੰ ਹੂੰ ਜੀ।
ਫੜਿਆ ਵੀ ਤਾਂ ਪੁਲਿਸ ਨੇ ਹੈ ਨਾ, ਇਹ ਵੀ ਦੇਖੋ।
ਹੂੰ ਹੂੰ ਹੂੰ
ਤਾਂ ਮਾਮਲਾ ਜਿਹੜਾ ਉਹ ਘੱਟ ਦਿਲਚਸਪ ਨਹੀਂ ਹੈ।
ਜੀ।
ਜਿਸ ਬੰਦੇ ਦਾ ਤੁਸੀਂ ਨਾਮ ਲੈ ਰਹੇ ਹੋ, ਉਸ ਬੰਦੇ ਬਾਰੇ ਇਹ ਕਿਹਾ ਜਾਂਦਾ ਹੈ ਕਿ ਉਹ ਯੂ ਐਸ 'ਚ ਬੈਠਾ ਹੈ।
ਹੂੰ
ਇਸ ਏਐਸਆਈ ਜਿਸ ਨੂੰ ਗ੍ਰਿਫਤਾਰ ਕੀਤਾ ਤੇ ਜਿਹਦੇ ਘਰੋਂ ਬੈਗ ਤੇ ਬੋਰੀ ਚੋਂ ਨੋਟ ਮਿਲੇ ਆ,
ਜੀ।
ਹੁਣ ਕਿੰਨੇ ਸੀ ਪਤਾ ਨਹੀਂ, ਪਾਏ ਜਿਹੜੇ ਆ ਉਹ ਸ਼ਾਇਦ ਕੋਈ ਪੰਜਾਹ ਲੱਖ ਤੋਂ ਉੱਤੇ ਆ ਮੇਰੇ ਖਿਆਲ ਦੇ ਨਾਲ, ਕਿਸੇ ਰਿਪੋਰਟ 'ਚ ਸ਼ਾਇਦ ਅੱਸੀ ਵੀ ਕਿਹਾ ਗਿਆ।
ਹੂੰ ਜੀ। ਹੂੰ
ਇੰਨਾ ਪੈਸਾ ਏਐਸਆਈ ਆਪਦੇ ਘਰੇ ਰੱਖ ਕੇ ਬੈਠਾ ਸੀਗਾ। ਸਮਝਿਆ ਇਹ ਜਾਂਦਾ ਕਿ ਇਹਦੇ ਦੋ ਮੁੰਡੇ ਜਿਹੜੇ ਯੂ ਐਸ ਦੇ ਵਿੱਚ ਸੀਗੇ, ਉਹ ਉਸ ਬੰਦੇ ਦੇ ਇਨ ਟੱਚ ਸੀਗੇ।
ਹੂੰ ਜੀ।
ਇੱਥੋਂ ਜਿਹੜਾ ਪੈਸਾ ਇਕੱਠਾ ਕੀਤਾ ਜਾਂਦਾ ਸੀਗਾ, ਇਹ ਪੈਸਾ ਜਿਹੜਾ ਮਤਲਬ ਕਿ ਘੁੰਮ ਕੇ ਉਹਨਾਂ ਦੇ ਪਾਸ ਇਸ ਤਰ੍ਹਾਂ ਜਾਂਦਾ ਸੀਗਾ, ਯਾਨੀ ਇਸ ਨੂੰ ਹਵਾਲਾ ਸਕੈਮ ਕਹਿ ਲਓ ਜਾਂ ਜੋ ਵੀ ਹੈ।
ਪਹੁੰਚਦਾ ਸੀ ਜੀ।